एक बड़ी इनफेमस मैं कहूँगी कि लेडी हुई सभी कुछ साल पहले थार गर्ल करके सरबजीत कौर वो इतों थार अपनी थार चुके ਮੋਹਾਲੀ ਦੇ ਨਸ਼ਾ ਬੀਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ 3 FIRs ਹੈ ਉਹਦੀ ਮਦਰ ਦੇ ਅਗੇਂਸਟ ਵੀ 3 FIR ਮਦਰ ਦਾ ਨਾਮ ਕਰਮਜੀਤ ਪੋਰਾ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ ਉਹਦੇ ਅਗੇਂਸਟ ਵੀ 2 FIR ਤੇ FIRs ਹੈ ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ bail ਦੇ ਬਾਹਰ ਹੈ ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ-ਕੁਸਾਰੀ ਫੈਮਲੀਆਂ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਲੀਆਂ ਪੂਰੀ-ਪੂਰੀ ਇਨਵੋਲਡ ਹੈ ਅੱਜ ਜੀਵੇ ਤੁਸੀਂ ਸਾਰੇ ਜਾਣਦੇ ਹੋ ਯੋਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫ੍ਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ ਤੋਂ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡੀਟੇਲਸ ਦੱਸ ਦਿੰਦੇ ਤੋਂ ਇਦਾਂ ਹੀ ਅੱਜ ਜੋ ਤਮੋਟ ਪਿੰਡ ਦੇ ਆ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕੋ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ ਤੋਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ ਉਹਨਾਂ ਦੇ ਉੱਪਰ ਐਕਸ਼ਨ ਲੈਂਦਾ ਹੈ ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਉਰਫ ਪੱਪੂ ਉਹਦੇ ਉੱਪਰ 5 ਐਫਆਈਆਰਸ ਹੈ ਤੇ ਉਹਦੇ بیٹے ਦੇ ਉੱਪਰ ਵੀ ਇੱਕ ਐਫਆਈਆਰ ਹੈ ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ ਪਲਵਿੰਦਰ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ ਉਹ ਗੋਵਿੰਦਵਾਲ ਜੇਲ੍ਹ ਦੇ ਅੰਦਰ ਹੈ ਤੇ ਬੇਟੇ ਦੇ ਉੱਪਰ ਪਿਛਲੇ ਮਹੀਨੇ ਪਰਚਾ ਦਿੱਤਾ ਗਿਆ ਸੀਗਾ ਐਨਡੀਪੀਐਸ ਦੀ ਧਾਰਾਵਾਂ ਦੇ ਅੰਦਰ ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੋਬੀ ਉਹਦੇ ਅਗੇਂਸਟ 13 ਡਿਫਰੈਂਟ ਡਿਫਰੈਂਟ ਸੈਕਸ਼ਨਸ ਆਫ ਐਨਡੀਪੀਐਸ ਦੇ ਅੰਦਰ ਐਫਆਈਆਰਸ ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਆ ਸੀਗਾ ਤੇ ਤੀਜੀ ਇੱਕ ਬੜੀ ਇਨਫੇਮਸ ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ ਥਾਰ ਗਰਲ ਕਰਕੇ ਸਰਬਜੀਤ ਕੌਰ ਉਹ ਇਥੋਂ ਥਾਰ ਆਪਣੀ ਥਾਰ ਚੁੱਕ ਕੇ ਮੁਹਾਲੀ ਤੱਕ ਨਸ਼ਾ ਬੀਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ 30 ਐਫ ਆਈ ਆਰਸ ਐ ਉਹਦੀ ਮਦਰ ਦੇ ਅਗੇਂਸਟ ਵੀ 3 ਐਫ ਆਈ ਆਰ ਮਦਰ ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ हरविंदर उर्फ लाडी ओदे अगेंस्ट भी दो एफआईआर है एफआईआर है तीनों के तीनों प्रेजेंटली बेल ते बाहर है बट ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕਿ ਸਾਰੀ ਫੈਮਲੀਆਂ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਲੀਆਂ ਪੂਰੀ-ਪੂਰੀ ਇਨਵੋਲਡ ਹੈ ਤੇ ਜੋ ਨਸ਼ੇ ਦੀ तस्करी ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੀ ਇਲੀਗਲ ਸਟਰਕਚਰਸ ਬਣਾਈ ਗਈ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਮੈਮ ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤੱਕ ਰੱਖ ਦੇ ਦੇਖਿਓ ਜੀ ਜੀਵੇ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਆ ਲੀਗਲ ਤੌਰ ਤੇ ਜੋ 68 ਐਫ ਐਕਸ ਸੈਕਸ਼ਨ ਹੁੰਦਾ ਹੈ ਐਨ ਡੀ ਪੀਓ ਐਕਟ ਦੇ ਅੰਦਰ ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ ਫ੍ਰੀਜ਼ ਵਗੈਰਾ ਕਰਾ ਸਕਦੇ ਪ੍ਰੋਪਰਟੀਆਂ ਨੂੰ ਉਹ ਉਹਦੀ ਕੁਰਕੀ ਵੀ ਕਰਾ ਸਕਦੇ ਤੋਂ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ ਸਾਨੂੰ ਰੈਵਨਿਊ ডিপਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ ਤੋਂ ਅਗਰ ਰੈਵਨਿਊ ডিপਾਰਟਮੈਂਟ ਨੂੰ ਕੁਝ ਇਲੀਗੈਲਿਟੀ ਨਿਕਲਦੀ ਮਿਲਦੀ ਹੈ ਉਹਨ ਸਟਰਕਚਰਸ ਦੇ ਵਿੱਚ ਤੇ ਰੈਵਨਿਊ ডিপਾਰਟਮੈਂਟ ਜਾਂ ਕਨਸਰਨਡ ਅਥਾਰਟिटीज ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋਗੀ ਉਹ ਐਕਸ਼ਨ ਲੈਂਦੇ ਆ ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕਨਸਰਨਡ ਅਥਾਰਟिटीज ਵੱਲੋਂ ਐਕਸ਼ਨ ਲਿੱਤਾ ਜਾਵੇਗਾ ਮੈਮ ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਉਹਦੇ ਕਰਤੇ ਕੈਕਸ਼ਨ ਹੋ ਉਹਨੂੰ ਵੀ ਉਹ ਨੋਟਿਸ ਜਿ ਮਿਲੇ ਹੋਏ ਉਹੀ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅਜ ਕਾਰਵਾਈਆਂ ਆ ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈਆਂ ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ ਉਹ ਨੋਟਿਸ ਜਿੱਤੇ ਗਏ ਸੀ ਇਹ ਉਦੋਂ ਬਾਅਦ ਵੀ ਇਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡੇ ਨੇ ਐਕਸ਼ਨ ਲਿੱਤਾ ਹੈ ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ ਉਹ ਸੈਕੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਅਵੇ ਜਿਹੜੇ ਪਰਿਵਾਰਕ ਮੈਂਬਰ ਨੇ ਨੋਟਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ہوئی ਹੈ ਆਪਣੇ ਉਹ ਵੀ ਦਿਖਾ ਰਹੇ ਨੇ ਸਾਰਿਆਂ ਨੂੰ। ਜੀ ਅਪੀਲ ਇਹਨਾਂ ਦੀ ਖਾਰਜ ਹੋ ਗਈ ਸੀ ਕਿ ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ ਉਹ ਖਾਰਜ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ ਹੌਨਰੇਬਲ ਸੁਪਰੀਮ ਕੋਰਟ ਕੀ ਗਾਈਡਲਾਈਨਸ ਨੂੰ ਫਾਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਇਹ ਕਾਰਵਾਈ ਕੀਤੀ ਹੈ। ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ ਪੁਲਿਸ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਅਥੀਅਰ ਜੈ ਪ੍ਰੈਜ਼ੈਂਟ ਹੈ। ਠੀਕ ਹੈ। ਥੈਂਕ ਯੂ।